ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਸਪੈ ਸੰਤ ਪ੍ਰਸਾਦ। ਚਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜਹੈ। ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕਹੈ। ਅਚਲ ਮੂਰਤ ਨਿਰਭਉ ਪ੍ਰਕਾਸ਼ ਸਮਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਹਾਣ ਗਿਣਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਵਣ ਤ੍ਰਿਣ ਕਹਿ ਤਵ ਸਰਬਨਾਮ ਕਥੈ। ਕਵਣ ਕਰਮ ਨਾਮ ਵਰਨਤ ਸੁਮਤ ਭੁਜੰਗ ਪ੍ਰਿਆਤ ਸੰਦ। ਨਮਸਤੁੰ ਅਕਾਲੇ ਨਮਸਤੁੰ ਕਿਰਪਾਲੇ ਨਮਸਤੁੰ ਅਰੂਪੇ ਨਮਸਤੁੰ ਅਨੂਪੇ ਨਮਸਤੁੰ ਅਪੇਖੇ ਨਮਸਤੁੰ ਅਲੇਖੇ ਨਮਸਤੁੰ ਅਕਾਏ ਨਮਸਤੁੰ ਅਜਾਏ ਨਮਸਤੁੰ ਗੰਜੇ ਨਮਸਤੁੰ ਭੰਜੇ ਨਮਸਤੁੰ ਨਾਮੇ ਨਮਸਤੁੰ ਠਾਮੇ ਨਮਸਤੁੰ ਕਰਮੰ ਨਮਸਤੁੰ ਧਰਮੰ ਨਮਸਤੁੰ ਜੀਤੇ ਨਮਸਤੁੰ ਫੀਤੇ ਨਮਸਤੁੰ ਬਾਹੇ ਨਮਸਤੁੰ ਢਾਹੇ ਨਮਸਤੁੰ ਨੀਲੇ ਨਮਸਤੁੰ ਆਦੇ ਨਮਸਤੁੰ ਸਿੱਧ ਨਮਸਤੁੰ ਗਾਦੇ ਨਮਸਤੁੰ ਗੰਜੇ ਨਮਸਤੁੰ ਭੰਜੇ ਨਮਸਤੁੰ ਦਾਰੇ ਨਮਸਤੁੰ ਪਾਰੇ ਨਮਸਤੁੰ ਸੋਇਕੈ ਨਮਸਤੁੰ ਏਕੈ ਨਮਸਤੁੰ ਪੂਤੇ ਨਮਸਤੁੰ ਜੂਪੇ ਨਮਸਤੁੰ ਨਿਰਕਰਮੇ ਨਮਸਤੁੰ ਨਿਰਭਰਮੇ ਨਮਸਤੁੰ ਨਿਰਦੇਸੇ ਨਮਸਤੁੰ ਨਿਰਪੇਸੇ ਨਮਸਤੁੰ ਨਿਰਨਾਮੇ ਨਮਸਤੁੰ ਨਿਰਕਾਮੇ ਨਮਸਤੁੰ ਨਿਰਤਾਤੇ ਨਮਸਤੁੰ ਨਿਰਕਾਤੇ ਨਮਸਤੁੰ ਪੂਤੇ ਨਮਸਤੁੰ ਲੋਕੇ ਨਮਸਤੁੰ ਅਸੋਕੇ ਨਮਸਤੁੰ ਨਿਰਤਾਪੇ ਨਮਸਤੁੰ ਥਾਪੇ ਨਮਸਤੁੰ ਧਰਮਾਨੇ ਨਮਸਤੁੰ ਨਿਧਾਨੇ ਨਮਸਤੁੰ ਗਾਹੇ ਨਮਸਤੁੰ ਬਾਹੇ ਨਮਸਤੁੰ ਤ੍ਰਿਵਰਗੇ ਨਮਸਤੁੰ ਸਰਗੇ ਨਮਸਤੁੰ ਪ੍ਰਭੋਗੇ ਨਮਸਤੁੰ ਸੰਜੋਗੇ ਨਮਸਤੁੰ ਰੰਗੇ ਨਮਸਤੁੰ ਭੰਗੇ ਨਮਸਤੁੰ ਗੰਮੇ ਨਮਸਤੁ ਰਮੇ ਨਮਸਤੁੰ ਜਲਾਸਰੇ ਨਮਸਤੁੰ ਨਿਰਾਸਰੇ ਨਮਸਤੁੰ ਅਜਾਤੇ ਨਮਸਤੁੰ ਅਪਾਤੇ ਨਮਸਤੁੰ ਮਜਵੇ ਨਮਸਤ ਤਜਵੇ ਆਦੇਸੰ ਆਦੇਸੇ ਨਮਸਤੁੰ ਪੇਸੇ ਨਮਸਤੁੰ ਨਿਰਤਾਮੇ ਨਮਸਤੁੰ ਨਿਰਵਾਮੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮਸਤਤ ਦੇਵੈ ਨਮਸਤੁੰ ਅਪੇਵੈ ਨਮਸਤੁੰ ਅਜਨਮੇ ਨਮਸਤੁੰ ਸੁਵਨਮੇ ਨਮੋ ਸਰਬ ਗੌਣੇ ਨਮੋ ਸਰਬ ਪੌਣੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮਸਤਤ ਦਿਆਲੇ ਨਮਸਤੁੰ ਬਰਨੇ ਨਮਸਤੁੰ ਮਰਨੇ ਨਮਸਤੁੰ ਜਰਾਰੰ ਨਮਸਤੁੰ ਕਿਰਤਾਰੰ ਨਮੋ ਸਰਬ ਧੰਦੇ ਨਮੋ ਸਤਵੰਦੇ ਨਮਸਤੁ ਨਿਰਸਾਕੇ ਨਮਸਤੁ ਨਿਰਵਾਕੇ ਨਮਸਤੁ ਰਹੀਮੇ ਨਮਸਤੁ ਕਰੀਮੇ ਨਮਸਤੁ ਅਨੰਤੇ ਨਮਸਤੁ ਮਹੰਤੇ ਨਮਸਤਤ ਰਾਗੇ ਨਮਸਤੁ ਸੁਹਾਗੇ ਨਮੋ ਸਰਬ ਸੋਕੰ ਨਮੋ ਸਰਬ ਭੋਗੰ ਨਮੋ ਸਰਬ ਕਰਤਾ ਨਮੋ ਸਰਵਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਸੰਤ ਪ੍ਰਸਾਦ। ਅਰੂਪ ਹੈ ਅਨੂਪ ਹੈ ਜੂ ਹੈ ਭੂ ਹੈ। ਅਲੇਖ ਹੈ ਪੇਖ ਹੈ ਨਾਮ ਹੈ ਕਾਮ ਹੈ ਦੇਹ ਹੈ ਪੇਹ ਹੈ ਜੀਤੈ ਪੀਤੈ ਤਿਰਮਾਨ ਨਿਦਾਨ ਹੈ ਤ੍ਰਿਵਰਗੈ ਸਰਗੈ ਨੀਲੈ ਨਾਦ ਹੈ ਜਨਮ ਹੈ ਅਜੇ ਹੈ ਜਾਦ ਹੈ ਜਨਮ ਹੈ ਵਰਣੈ ਭੂਤ ਹੈ ਭਰਣੈ ਗੰਜ ਹੈ ਭੰਜ ਹੈ ਅਚੂਜ ਹੈ ਚੰਜ ਹੈ ਅਮੀਕ ਹੈ ਰਫੀਕ ਹੈ ਤੰਦ ਹੈ ਬੰਦ ਹੈ ਨਿਰਬੂਝ ਹੈ ਸੂਝ ਹੈ ਅਕਾਲ ਹੈ ਜਾਲ ਹੈ ਅੱਲਾਹ ਹੈ ਜੈ ਅਨੰਤ ਹੈ ਮੰਤ ਹੈ ਅਲੀਕ ਹੈ ਨਿਰਸ਼ਰੀਕ ਹੈ ਨਿਰਲੰਭ ਹੈ ਸੰਭੈ ਗਮੈ ਜਮੈ ਪੂਤੈ ਸੂਤੈ ਅਲੋਕ ਹੈ ਸੋਕ ਹੈ ਕਰਮੈ ਪਰਮੈ ਜੀਤੈ ਪੀਤੈ ਅਬਾਹ ਹੈ ਗਾਹ ਹੈ ਮਾਨ ਹੈ ਨਿਦਾਨ ਹੈ ਅਨੇਕ ਹੈ ਫਰੇਕ ਹੈ ਭੁਜੰਗ ਪ੍ਰਿਆਤ ਸੰਦ। ਨਮੋ ਸਰਬਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਪੇਖੀ ਅਪੇਵੇ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗੌਣੇ, ਨਮੋ ਸਰਬ ਪੌਣੇ, ਅਨੰਗੀ ਅਨਾਥੇ ਨਿਰਸੰਗੀ ਪ੍ਰਮਾਤੇ, ਨਮੋ ਪਾਨ ਪਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਪਾਨ ਪਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨਿਰਤ ਨਿਰਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ, ਅਨੰਗੀ ਨਾਮੇ ਸਮਸਤੀ ਸਰੂਪੇ, ਪਰਭੰਗੀ ਪਰਮਾਤੇ ਸਮਸਤੀ ਵਿਭੂਤੇ, ਕਲੰਕੰ ਬਿਨਾਨੇ ਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਰੰ ਪਰਮ ਹਿਰਦੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਅਭੇਖੀ ਅਪਰਮੀ ਅਪੋਗੀ ਭੁਗਤੇ, ਨਮੋ ਜੋਗ ਜੋਗੇਸ਼ਰੰ ਪਰਮ ਜੁਗਤੇ, ਨਮੋ ਨਿਤ ਨਰੈਣੇ ਕਰੂਰ ਕਰਮੇ, ਨਮੋ ਪ੍ਰੇਤ ਪ੍ਰੇਤ ਦੇਵੇ ਸੁਧਰਮੇ, ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸਾਹ ਸਾਹੰ, ਨਮੋ ਭੂ ਭੂਪੇ, ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ, ਨਮਸਤੰ ਸਨਾਨੰ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਸਦਾ ਸਚਦਾਨੰਦ ਸਰਵੰ ਪ੍ਰਣਾਸੀ, ਅਨੂਪੇ ਰੂਪੇ ਸਮਸਤ ਨਿਵਾਸੀ। ਸਦਾ ਸਿੱਧ ਦਾ ਬੁੱਧ ਦਾ ਬਿਰਦ ਕਰਤਾ, ਅਦੋ ਉਰਦ ਅਰਧੰ ਆਗੰ ਓਘ ਹਰਤਾ। ਪਰਮ ਪਰਮ ਪਰਮੇਸ਼ਵਰੰ ਪੁਰੁਸ਼ ਪਾਲੰ, ਸਦਾ ਸਰਵਦਾ ਸਦਦਾਤਾ ਦਿਆਲੰ। ਅਸਿੱਧੀ ਅਪੇਦੀ ਨਾਮੰ ਕਾਮੰ ਸਮਸਤੋ ਪਰਾਜੀ ਸਮਸਤਤ ਤਾਮੰ। ਤੇਰਾ ਜੋਰ ਚਾਚਰੀ ਸੰਦ। ਜਲੇ ਹੈ ਤਲੇ ਹੈ ਪੀਤੈ ਪੇਖ ਹੈ ਪ੍ਰਭੂ ਹੈ ਜੂ ਹੈ ਦੇਸ ਹੈ ਪੇਸ ਹੈ ਭੁਜੰਗ ਪ੍ਰਿਆਤ ਸੰਦ। ਅਗਾਧੇ ਵਾਦੇ ਨੰਦੀ ਸਰੂਪੇ, ਨਮੋ ਸਰਵਮਾਨੇ ਸਮਸਤਿ ਨਿਦਾਨੇ, ਨਮਸਤਵੰ ਨਰਨਾਥੇ ਨਮਸਤਵੰ ਪਰਮਾਤੇ। ਨਮਸਤਵੰ ਅਗੰਜੇ ਨਮਸਤਵੰ ਅਪੰਜੇ, ਨਮਸਤਵੰ ਅਕਾਲੇ ਨਮਸਤਵੰ ਅਪਾਲੇ, ਨਮੋ ਸਰਵਦੇਸੇ ਨਮੋ ਸਰਪੇਸੇ, ਨਮੋ ਰਾਜ ਰਾਜੇ ਨਮੋ ਸਾਹ ਸਾਜੇ, ਨਮੋ ਸਾਹ ਸਾਹੇ ਨਮੋ ਮਹਾ ਮਾਹੇ, ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ, ਨਮੋ ਰੋਖ ਰੋਖੇ ਨਮੋ ਸੋਖ ਸੋਖੇ, ਨਮੋ ਸਰਬ ਰੋਗੇ ਨਮੋ ਸਰਬ ਭੋਗੇ, ਨਮੋ ਸਰਬ ਜੀਤੰ ਨਮੋ ਸਰਬ ਪੀਤੰ, ਨਮੋ ਸਰਬ ਗਿਆਨੰ ਨਮੋ ਪਰਮਤਾਨੰ ਨਮੋ ਸਰਵੰਤਰੰ ਨਮੋ ਸਰਵਜੰਤਰੰ ਨਮੋ ਸਰਵਦ੍ਰਿਸੰ ਨਮੋ ਸਰਵਕਿਰਸੰ ਨਮੋ ਸਰਵਰੰਗੇ ਤਰਪੰਗੀ ਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖਜੇ ਅਪਜੇ ਸਮਸਤੰ ਪ੍ਰਸਜੇ। ਕਿਰਪਾਲੰ ਸਰੂਪੇ ਕੋ ਕਰਮ ਪ੍ਰਣਾਸੀ। ਸਦਾ ਸਰਵਦਾ ਸਿੱਧਦਾਤਾ ਦਇਆਲੰ ਸਦਾ ਸਰਬਦਾ ਰਿੱਧ ਸਿੱਧ ਨਿਵਾਸੀ। ਚਰਪਟ ਸੰਤ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਲਕਰਮੰ। ਸਰਵੰ ਦਾਤਾ ਸਰਵੰ ਗਿਆਤਾ ਸਰਵੰ ਪਾਨੇ ਸਰਵ ਮਾਨੇ ਸਰਵੰ ਪ੍ਰਾਣੰ ਸਰਵੰ ਤਰਾਣੰ ਸਰਵੰ ਭੁਗਤਾ ਸਰਵੰ ਜੁਗਤਾ ਸਰਵੰ ਦੇਵੰ ਸਰਵੰ ਪੇਵੰ ਸਰਵੰ ਕਾਲੇ ਸਰਵੰ ਪਾਲੇ ਰੁਆਲ ਸੰਤ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਜੋਨ ਪੁਰਖ ਅਪਾਰ। ਸਰਬ ਅੰਤਰਮਾਨ ਦੇ ਪੇਵੇ ਆਦੁ ਉਦਾਰ। ਸਰਬ ਪਾਲਕ ਸਰਬ ਕਾਲਕ ਸਰਬ ਕੋਪਨ ਕਾਲ। ਜਤਰ ਤਤਰ ਵਿਰਾਜੀ ਅਵਧੂਤ ਰੂਪ ਰਿਸ਼ਾਲ। ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਨ ਰੇਖ। ਆਦਿ ਪੁਰਖ ਉਦਾਰ ਮੂਰਤ ਜੋਨ ਆਦਿ ਸੇਖ। ਦੇ ਸੌਰ ਨ ਪੇ ਜਾ ਕਰ ਰੂਪ ਰੇਖ ਨ ਰਾਗ। ਜਤਰ ਤਤਰ ਦਿਸਾ ਵਿਸਾ ਹੋਇ ਪਹਿਲ ਅਨੁਰਾਗ। ਨਾਮ ਕਾਮਿਨ ਪੇਖ ਤਾਮੂ ਨ ਜਾਹੇ। ਸਰਮਾਨ ਸਰਵਤਰ ਮਾਨ ਸਦੈ ਮਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਖੇਲ ਖੇਲਾ ਖੇਲ ਖੇਲਨ ਅੰਤ ਕੋ ਫਰੇਕ। ਦੇਹ ਪੇਵ ਨ ਜਾਣੀ ਜੈ ਭੇਦ ਔਰ ਕਤੇਵ। ਰੂਪ ਰੰਗ ਨ ਜਾਤ ਪਾਤ ਸੋ ਜਾਣਹੀ ਕੈ ਜੇਵ। ਤਾਤ ਮਾਤ ਨ ਜਾਤ ਜਾ ਕਰ ਜਨਮ ਮਰਨ ਮਹੀਨ। ਚੱਕਰ ਵਕਰ ਫਿਰੈ ਚਤਰ ਚੱਕ ਮਾਨਹੀ ਪੁਰ ਤੀਨ। ਲੋਕ 14 ਕੇ ਵਿਖੈ ਜਗ ਜਾਪੀ ਜੈ ਜਾਪ। ਆਦਿ ਦੇਵ ਅਨਾਦਿ ਮੂਰਤ ਥਾਪਿਓ ਸਭੈ ਜਾਇ ਥਾਪ। ਪਰਮ ਰੂਪ ਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਵਿਸਵ ਰਚਿਓ ਸੁਜਮ ਭਵ ਗਣਨ ਭੰਜਨਹਾਰ। ਕਾਲਹੀਨ ਕਲਾ ਸੰਜੁਗਤ ਕਾਲ ਪੁਰਖ ਆਦੇਸ। ਧਰਮ ਤਾਮ ਸੋ ਭਰਮ ਰਹਿਤ ਪੂਤ ਅਲਕ ਪੇਸ਼। ਅੰਗ ਰਾਗ ਨ ਰੰਗ ਜਾ ਕੈ ਜਾਤ ਪਾਤ ਨ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤਦਾਇਕ ਕਾਮ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਤੂਤ। ਗਰਬ ਗੰਜਨ ਸਰਬ ਭੰਜਨ ਆਦਿ ਰੂਪ ਅਛੂਤ। ਅੰਗਹੀਨ ਅਪੰਗ ਅਨਾਤਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਕਾਇਕ ਸਰਬ ਕੋ ਪ੍ਰਤਪਾਰ। ਸਰਬ ਗੰਤਾ ਸਰਵਹੰਤਾ ਸਰਬ ਤਿਨ ਭੇਖ। ਸਰਬ ਸਾਸਤਰ ਨ ਜਾਣੀ ਜੈ ਰੂਪ ਰੰਗ ਅਲੇਖ। ਪਰਮ ਵੇਦ ਪੁਰਾਨ ਜਾ ਕੈ ਨੀਤ ਭਗਤ ਨਿਤ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਵਿਭਉ ਚਿਤ। ਮਦਪਰ ਸੰਤ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ।
ਆਸਨ ਅਭੰਗ ਉਪਮਾਨੰਗ, ਅਨਭਵ ਨਾਸ ਮਨੁ ਨਿਸ ਦਿਨ ਨਾਸ। ਆਜਾਨ ਬਾਹੂ ਸਾਹਾਨ ਸਾਹੋ, ਰਾਜਾਨ ਰਾਜ ਪਾਨਾਨ ਪਾਨ। ਦੀਵਾਨ ਦੇਵ ਉਪਮਾ ਮਹਾਨ, ਇੰਦਰਾਨ ਇੰਦਰ ਵਾਲਾਨ ਬਾਲ, ਰੰਕਾਨ ਰੰਕ ਕਾਲਾਨ ਕਾਲ। ਅਨਭੂਤੰ ਅਵਾਪੰ ਗਿਤ ਮਿਤ ਅਪਾਰ, ਗੁਣ ਗਨ ਉਦਾਰ ਮੁਨ ਗਨ ਪ੍ਰਣਾਮ। ਨਿਰਭੈ ਨਿਕਾਮ ਅਤਿ ਦੁੱਤ ਪ੍ਰਚੰਡ, ਮਿਤ ਗਤ ਅਖੰਡ। ਅਲਸੈ ਕਰਮ ਅਦ੍ਰਿਸ਼ੈ ਧਰਮ, ਸਰਬਾ ਪ੍ਰਣਾਢੈ ਡਡਵਾਢੈ। ਚਾਚਰੀ ਸੰਤ ਪ੍ਰਸਾਦ। ਗੋਵਿੰਦੇ ਮੁਕੰਦੇ ਉਧਾਰੇ ਅਪਾਰੇ, ਹਰਿਯੰ ਕਰਿਯੰ ਨਰਨਾਮੇ ਕਾਮੇ। ਭੁਜੰਗ ਪ੍ਰਯਾਤ ਸੰਦ। ਚਤਰ ਚੱਕਰ ਕਰਤਾ, ਚਤਰ ਚੱਕਰ ਹਰਤਾ, ਚਤਰ ਚਤਰ ਦਾਨੇ, ਚਤਰ ਚਤਰ ਜਾਨੇ। ਚਤਰ ਚੱਕਰਵਰਤੀ, ਚਤਰ ਚੱਕਰ ਪਰਤੀ, ਚਤਰ ਚਤਰ ਪਾਲੇ, ਚਤਰ ਤ੍ਰਿਕਾਲੇ। ਚਤਰ ਤ੍ਰਿਪਾਸੇ, ਚਤਰ ਤ੍ਰਿਬਾਸੇ, ਚਤਰ ਤ੍ਰਿਮਾਨੇ, ਚਤਰ ਤ੍ਰਿਦਾਨੇ। ਚਾਚਰੀ ਸੰਦ। ਨਾ ਸਤਰੈ ਨ ਮਿੱਤਰੈ, ਨ ਪਰਮੰ ਨ ਪਿਤਰੈ, ਅਕਰਮੰ ਅਕਾਏ, ਅਜਨਮੰ ਅਜਾਏ। ਨਾ ਚਿਤਰੈ ਨਾ ਮਿੱਤਰੈ, ਪਰੇਹੈ ਪਵਿੱਤਰੈ, ਪ੍ਰਤੀਸੈ ਦੀਸੈ ਦ੍ਰਿਸ਼ੈ ਕਰਿਸ਼ੈ। ਭਗਵਤੀ ਸੰਤ ਪ੍ਰਸਾਦ ਕਹਤੇ। ਕਿਆ ਸਜ ਦੇਸੈ, ਕਿਆ ਭਿਜ ਪੇਸੈ, ਕਿਆ ਗੰਜ ਕਰਮੈ, ਕਿਆ ਪੰਜ ਪਰਮੈ। ਕਿਆ ਭਿਜ ਲੋਕੈ, ਕਿਆ ਜਤੁ ਸੋਕੈ, ਕਿ ਬਤੂਤ ਵਰਣੈ, ਕਿ ਵਿਭੂਤ ਕਰਣੈ। ਕਿ ਰਾਜ਼ਮ ਪ੍ਰਵਾਹੈ, ਕਿ ਧਰਮ ਤੁਜਾਹੈ, ਕਿ ਸੋਕ ਵਰਣੈ, ਕਿ ਸਰਵਾ ਪਰਣੈ। ਕਿ ਜਗਤੰ ਕਿਰਤੀ ਹੈ, ਕਿ ਇਸਤਰੰ ਸਤਰੀ ਹੈ, ਕਿ ਬ੍ਰਹਮ ਸਰੂਪੈ, ਕਨ ਭਉ ਨੂਪੈ। ਕਿ ਆਦ ਦੇਵ ਹੈ, ਕਿ ਆਪ ਪੇਵ ਹੈ, ਕਿ ਚਿਤਰ ਮਹੀਨੈ, ਕਿ ਕੈ ਦੀਨੈ। ਕਿ ਰੋਜੀ ਰਜਾ ਕੈ ਰਹੀਮੈ ਰਹਾ ਕੈ, ਕਿ ਪਾਕ ਵੈਵੈ, ਕਿ ਗੈਵਲ ਗੈਵੈ। ਕਿ ਫੁੱਲ ਗੁਨਾਹ, ਕਿ ਸਾਹਨ ਸਾਹੈ, ਕਿ ਕਾਰਨ ਕੁਨੰਦੈ, ਕਿ ਰੋਜੀ ਦਹਿੰਦੈ। ਕਿ ਰਾਜ ਕਰੀਮੈ, ਕਿ ਕਰਮ ਕਰੀਮੈ, ਕਿ ਸਰੁੰ ਕਲੀਐ, ਕਿ ਸਰੁੰ ਦਲੀ ਹੈ। ਕਿ ਸਰੋਤਰ ਮਾਨੈ, ਕਿ ਸਰੋਤਰ ਦਾਨੈ, ਕਿ ਸਰੋਤਰ ਗਉਣੈ, ਕਿ ਸਰੋਤਰ ਭਉਨੈ। ਕਿ ਸਰੋਤਰ ਦੇਸੈ, ਕਿ ਸਰੋਤਰ ਪੇਸੈ, ਕਿ ਸਰੋਤਰ ਰਾਜੈ, ਕਿ ਸਰੋਤਰ ਸਾਜੈ। ਕਿ ਸਰੋਤਰ ਦੀਨੈ, ਕਿ ਸਰੋਤਰ ਲੀਨੈ, ਕਿ ਸਰੋਤਰ ਜਾਹੋ, ਕਿ ਸਰੋਤਰ ਪਾਹੋ। ਕਿ ਸਰੋਤਰ ਦੇਸੈ, ਕਿ ਸਰੋਤਰ ਪੇਸੈ, ਕਿ ਸਰੋਤਰ ਕਾਲੈ, ਕਿ ਸਰੋਤਰ ਪਾਲੈ। ਕਿ ਸਰੋਤਰ ਹੰਤਾ, ਕਿ ਸਰੋਤਰ ਗੰਤਾ, ਕਿ ਸਰੋਤਰ ਪੇਖੀ, ਕਿ ਸਰੋਤਰ ਪੇਖੀ। ਕਿ ਸਰੋਤਰ ਕਾਜੈ, ਕਿ ਸਰੋਤਰ ਰਾਜੈ, ਕਿ ਸਰੋਤਰ ਸੋਖੈ, ਕਿ ਸਰੋਤਰ ਭੁਖੈ। ਕਿ ਸਰੋਤਰ ਤਰਾਣੈ, ਕਿ ਸਰੋਤਰ ਪ੍ਰਾਣੈ, ਕਿ ਸਰੋਤਰ ਦੇਸੈ, ਕਿ ਸਰੋਤਰ ਪੇਸੈ। ਕਿ ਸਰੋਤਰ ਮਾਨੈ, ਕਿ ਸਰੋਤਰ ਦਾਨੈ, ਸਦੈਵੰ ਪ੍ਰਧਾਨੈ। ਕਿ ਸਰੋਤਰ ਜਾਪੈ, ਕਿ ਸਰੋਤਰ ਤਾਪੈ। ਕਿ ਸਰੋਤਰ ਭਾਨੈ, ਕਿ ਸਰੋਤਰ ਮਾਨੈ, ਕਿ ਸਰੋਤਰ ਅੰਦਰੈ, ਕਿ ਸਰੋਤਰ ਚੰਦਰੈ। ਕਿ ਸਰਵੰ ਕਲੀਮੈ, ਕਿ ਪਰਮ ਭੀਮੈ, ਕਿ ਅਕਲ ਅਲਾਮੈ, ਕਿ ਸਾਹਿਬ ਕਲਾਮੈ।
ਕੇ ਹੁਸਨਲ ਵਜੂਹੈ ਤਮਾਮੁਲ ਜੂਹੈ, ਮੇਸੁਲ ਸਲਾਮੈ ਸਲੀਕਤ ਮਦਾਮੈ। ਗਨੀਮੁਲ ਸਿਖਤੈ ਗਰੀਬੁਲ ਪੁਰਸਤੈ, ਬੁਲੰਦੁਲ ਮਕਾਨੈ ਜ਼ਮੀਨੁਲ ਜਮਾਨੈ, ਤਮੀਜ਼ੁਲ ਤਮਾਮੈ ਰਜੁਲ ਨਿਧਾਨੈ। ਹਰੀਫੁਲ ਅਜ਼ੀਮੈ ਰਜ਼ਾਇਕ ਯਕੀਨੈ, ਅਨੇਕੁਲ ਤਰੰਗੈ ਭੇਦੈ ਭੰਗੈ। ਅਜੀਜ਼ੁਲ ਨਵਾਜ਼ੈ ਗਨੀਮੁਲ ਖਰਾਜੈ, ਨਿਰੁਕਤ ਸਰੂਪੈ ਤ੍ਰਿਮੁਕਤ ਵਿਭੂਤੈ, ਪ੍ਰਭੁਗਤ ਪ੍ਰਭਾਇ ਸੰਯੁਕਤ ਸਦਾਇ। ਸਦੈਵੰ ਸਰੂਪੈ ਭੇਦਿ ਅਨੂਪੈ, ਸਮਸਤ ਉਪਰਾਜੈ ਸਦਾ ਸਰਬ ਸਾਜੈ। ਸਮਸਤੁਲ ਸਲਾਮੈ ਸਦੈਵ ਲਕਾਮੈ, ਨਿਰਵਾਸ ਸਰੂਪੈ ਗਾਧ ਅਨੂਪੈ। ਓਅੰ ਆਦਿ ਰੂਪੈ ਅਨਾਦਿ ਸਰੂਪੈ, ਅਨੰਗੀ ਨਾਮੈ ਤ੍ਰਿਭੰਗੀ ਤ੍ਰਿਕਾਮੈ। ਤ੍ਰਿਵਰਗੰ ਤ੍ਰਿਵਾਦੇ ਗੰਜੇ ਗਾਦੇ, ਸੋਭੰ ਸਰਪਾਗੇ ਸੋ ਸਰਵਾਨੁਰਾਗੇ। ਤ੍ਰਿਭੁਗਤ ਸਰੂਪੈ ਸਜੈ ਸੂਤੈ, ਕੇ ਨਰਕੰ ਪ੍ਰਣਾਸੈ ਪ੍ਰਿਥੀਉਲ ਪ੍ਰਵਾਸੈ। ਨਿਰੁਕਤ ਪ੍ਰਵਾਹ ਸਦੈਵੰ ਸਦਾ ਵਿਭੁਕਤ ਸਰੂਪੈ ਪ੍ਰਜੁਗਤ ਅਨੂਪੈ। ਨਿਰੁਕਤ ਸਦਾ ਵਿਭੁਕਤ ਪ੍ਰਵਾਹ ਅਨੁਕਤ ਸਰੂਪੈ ਪ੍ਰਜੁਗਤ ਅਨੂਪੈ। ਚਾਚਰੀ ਸੰਦ ਅਭੰਗ ਹੈ ਅਨੰਗੈ ਪੇਖੈ ਲੇਖੈ। ਅਪਰਮੈ ਕਰਮੈ ਨਾਦੈ ਜੁਗਾਦੈ। ਅਜੈ ਹੈ ਬਹਿ ਭੂਤੈ ਤੂਤੈ, ਨਾਸੈ ਦਾਸੈ ਤੰਦੈ ਬੰਧੈ। ਅਪਗਤੈ ਬਿਰਗਤੈ ਨਾਸੈ ਪ੍ਰਕਾਸੈ ਨਚਿਤੈ ਸੁਨਤੈ ਲੇਖੈ ਦੇਖੈ। ਅਲੇਖੈ ਪੇਖੈ ਟਾਹੈ ਗਾਹੈ ਸੰਭੈ ਗਾਵੈ ਨੀਲੈ ਨਾਦੈ। ਨਿਤੈ ਸੁਨਤੈ ਯਾਤੈ ਜਾਦੈ ਚਰਪਟ ਸੰਤ ਪ੍ਰਸਾਦ। ਸਰਵੰ ਹੰਤਾ ਸਰਵੰ ਖਿਆਤਾ ਸਰਵੰ ਗਿਆਤਾ ਸਰਵੰ ਅਰਤਾ ਸਰਵੰ ਕਰਤਾ। ਸਰਵੰ ਪ੍ਰਾਣੰ ਸਰਵੰ ਤ੍ਰਾਣੰ ਸਰਵੰ ਕਰਮੰ ਸਰਵੰ ਧਰਮੰ ਸਰਵੰ ਜੁਗਤਾ ਸਰਵੰ ਕਰ ਸਵਲ ਸੰਤ ਪ੍ਰਸਾਦ। ਨਮੋ ਨਰਕਨਾਸੇ ਸਦੈਵੰ ਪ੍ਰਕਾਸੇ, ਅਨੰਗੰ ਸਰੂਪੇ ਅਪੰਗੰ ਵਿਭੂਤੇ। ਪ੍ਰਮਾਤੰ ਪ੍ਰਮਾਤੇ ਸਦਾ ਸਰਵਸਾਤੇ, ਅਗਾਧ ਸਰੂਪੇ ਨਿਰਬਾਧ ਵਿਭੂਤੇ। ਰੰਗੀ ਨਾਮੇ ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ, ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ ਸਰਬੰਗੀ ਅਨੂਪੇ। ਨਾ ਪੁੱਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ, ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਨਿਰਸਾਕੰ ਸਰੀਕੈ ਮੈਂ ਤੁਮੀ ਕੈ ਸਦੈਵੰ ਪ੍ਰਵਾਹ ਜਿ ਜਾਹੈ ਭਗਵਤੀ ਸੰਤ ਪ੍ਰਸਾਦ। ਕੇ ਜਾਹਰ ਜੂਰੈ ਕੇ ਹਾਜ਼ਰ ਹਜ਼ੂਰੈ, ਮੇਸੁਲ ਸਲਾਮੈ ਸਮਤਲ ਕਲਾਮੈ। ਕੇ ਸਾਹਿਬ ਦਿਮਾਗੈ ਕੇ ਹੁਸਨੁਲ ਚਿਰਾਗੈ, ਕੇ ਕਾਮਲ ਕਰੀਮੈ ਕੇ ਰਾਜ਼ ਕਰੀਮੈ, ਕੇ ਰੋਜੀ ਦੈਂਦੈ ਕੇ ਰਾਜ਼ ਕਰਿੰਦੈ। ਕਰੀਮੁਲ ਕਮਾਲੈ ਕੇ ਹੁਸਨੁਲ ਜਮਾਲੈ, ਗਨੀਮੁਲ ਕਰਾਜੈ ਗਰੀਬੁਲ ਨਿਵਾਜੈ। ਹਰੀਫੁਲ ਸਿਕਨੈ ਹਿਰਾਸੁਲ ਫਿਕਨੈ, ਕਲੰਕੰ ਪ੍ਰਣਾਸੈ ਸਮਤਲ ਨਿਵਾਸੈ। ਅਗੰਜਲ ਗਨੀਮੈ ਰਜਾਏ ਕਰੀਮ ਹੈ, ਸਮਤਲ ਜਵਾਹੈ ਕੇ ਸਾਹਿਬ ਕਿਰਾਹੈ। ਕੇ ਨਰਕੰ ਪ੍ਰਣਾਸੈ ਬਹਿਸਤਲ ਨਿਵਾਸੈ, ਕੇ ਸਰਵ ਲਗਮਾਨੈ ਮੇਸੁਲ ਰਵਾਨੈ। ਤਮਾਮਲ ਤਮੀਜੈ ਸਮਤਲ ਜੀਜੈ, ਪਰਮ ਪਰਮੀਸੈ ਸਮਤਲ ਦੀਸੈ। ਅਦੇਸੁਲ ਲੇਖੈ ਮੇਸੁਲ ਪੇਖੈ, ਜ਼ਮੀਨੁਲ ਜਮਾਹੈ ਮੀਕੁਲ ਮਾਹੈ। ਕਰੀਮੁਲ ਕਮਾਲੈ ਕੇ ਜ਼ਰੂਰਤ ਜਮਾਲੈ, ਕੇ ਚਲਮ ਪ੍ਰਕਾਸ਼ੈ ਕੇ ਮਤੋ ਸੁਵਾਸੈ। ਕੇ ਅਜਬ ਸਰੂਪੈ ਕੇ ਮਤੁ ਪਸਾਹੈ ਕੇ ਆਤਮ ਪ੍ਰਵਾਹੈ। ਕੇ ਚਲੰ ਅੰਗ ਹੈ ਕੇ ਅਮਤੋ ਭੰਗ ਹੈ, ਮਦ ਪਰ ਸੰਤ ਪ੍ਰਸਾਦ। ਮੁਨ ਮਨ ਪ੍ਰਣਾਮ ਗੁਣ ਗਨ ਮੁਦਾਮ, ਹਰ ਵਰ ਗੰਜ ਹਰ ਨਰ ਪ੍ਰਪੰਜ। ਅਨਗਨ ਪ੍ਰਣਾਮ ਮੁਨ ਮਨ ਸਲਾਮ, ਹਰ ਨਰ ਖੰਡ ਭਰ ਨਰ ਮੰਡ। ਅਨੁਭਵ ਨਾਸ ਮੁਨ ਮਨ ਪ੍ਰਕਾਸ਼, ਗੁਣ ਗਨ ਪ੍ਰਣਾਮ ਜਲ ਥਲ ਮੁਦਾਮ। ਅਨਸ ਜਿਅੰਗ ਅਸਨ ਪੰਗ, ਉਪਮਾ ਪਾਰ ਕਿਤਮਤ ਉਦਾਰ। ਜਲ ਥਲ ਮੰਡ ਦਿਸ ਵਿਸ ਭੰਡ, ਜਲ ਥਲ ਮਹੰਤ ਦਿਸ ਵਿਸ ਬੇਅੰਤ। ਅਨੁਪਮ ਨਾਸ ਤੇਰ ਤਰ ਤੁਰਾਸ, ਅਜਾਨ ਬਾਹੋ ਏਕੈ ਸਦਾਹੋ। ਓੰਕਾਰ ਆਦ ਕਥ ਨਿਨਾਦ ਕਲ ਖੰਡ ਖਿਆਲ ਗੁਰਵਰ ਕਾਲ। ਕਰ ਕਰ ਪ੍ਰਣਾਮ ਚਿਤ ਚਰਨ ਨਾਮ, ਅਨਸ ਜਗਾਤ ਜਜਨਾ ਬਾਤ। ਅਨ ਚੰਜਗਾਤ ਅਨ ਰੰਜਵਾਤ, ਅਨਟਟ ਭੰਡਾਰ ਅਨਟਟ ਪਾਰ। ਅਟੀਠ ਧਰਮ ਅਤ ਢੀਠ ਕਰਮ, ਅਣਬਰਨ ਦੰਤ ਦਾਤਾ ਮਹੰਤ। ਹਰ ਬੋਲ ਮਨਾ ਸੰਤ ਪ੍ਰਸਾਦ। ਕਰਣਾ ਲੈ ਰਕਾਲੈ ਖਲ ਖੰਡਨ ਹੈ ਮੈਂ ਮੰਡਣ ਹੈ। ਜਗਤੇਸ਼ਵਰ ਹੈ ਪਰਮੇਸ਼ਵਰ ਹੈ, ਕਲ ਕਾਰਨ ਹੈ ਤੁਰਤ ਤਵਾਰਨ ਹੈ। ਕਲ ਕਾਰਨ ਹੈ ਸਰਵ ਵਾਰਨ ਹੈ, ਤਿਰਤ ਕੀ ਤਰਨ ਹੈ ਜਗ ਕੀ ਕਰਨ ਹੈ। ਮਨ ਮਾਨੈ ਜਗ ਜਾਣੈ ਸਰਵੰ ਪਰੈ ਸਰਵੰ ਪਰੈ। ਸਰਬਾਸੈ ਸਰਵਨਾਸੈ ਕਰਣਾ ਕਰੈ, ਵਿਸਵੰ ਪਰੈ ਸਰਵੇਸ਼ਵਰੈ ਜਗਤੀਸ਼ਵਰੈ। ਬ੍ਰਹਮੰਡ ਸੈ ਕਲਖੰਡ ਸੈ ਪਰਤੀ ਪਰੈ ਕਰਣਾ ਕਰੈ। ਅਜਪਾ ਜਪੈ ਤਪਾ ਥਪੈ ਕਿਰਤਾ ਕਿਰਤੈ ਮਿਰਤਾ ਮਿਰਤ ਹੈ। ਅਮਿਰਤਾ ਮਿਰਤੈ ਕਰਣਾ ਕਿਰਤੈ ਕਿਰਤਾ ਕਿਰਤੈ ਧਰਣੀ ਤਰਤੈ। ਅਮਿਤੀਸ਼ਵਰੈ ਪਰਮੇਸ਼ਵਰੈ ਕਿਰਤਾ ਕਿਰਤੈ ਮਿਰਤਾ ਮਿਰਤ ਹੈ। ਅਜਵਾ ਕਿਰਤੈ ਮਿਰਤਾ ਮਿਰਤੈ ਨਰਨਾਇਕੈ ਖਲਕਾਇਕੈ। ਬਿਸਵੰਪਰੈ ਕਰਣਾਲੈ ਰਪਨਾਇਕੈ ਸਰਪਾਇਕੈ। ਭਵ ਭੰਜਨੈ ਰਗੰਜਨ ਹੈ ਰਿਪ ਤਾਪਨ ਹੈ ਜਪ ਜਾਪਨ ਹੈ। ਅਕਲੰ ਕਿਰਤੈ ਕਰਤਾ ਕਰੈ ਪ੍ਰਮਾਤਮੈ ਸਰਵਆਤਮ ਹੈ। ਆਤਮ ਬਸੈ ਜਸ ਕੇ ਜਸ ਹੈ ਭੁਜੰਗ ਪ੍ਰਿਆਤ ਸੰਦ। ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ। ਨਮੋ ਦਕਾਰੇ ਨਮੋ ਤੇਜ ਤੇਜੇ, ਨਮੋ ਬਰਿੰਦ ਬਰਿੰਦੇ ਨਮੋ ਬੀਜ ਬੀਜੇ। ਨਮੋ ਰਾਸੰ ਤਾਮਸੰ ਸ਼ਾਂਤ ਰੂਪੇ, ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ। ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ ਨਮੋ ਗਿਆਨ ਗਿਆਨੇ। ਨਮੋ ਭੁਜ ਭੁਜੇ ਨਮੋ ਪਾਨ ਪਾਨੇ। ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰ ਨਾਦੰ ਵਿਭੂਤੇ। ਕਲੰਕਾ ਰੂਪੇ ਅਲੰਕਾਰ ਅਲੰਕੇ, ਨਮੋ ਆਸੇ ਆਸੇ ਨਮੋ ਬਾਂਕ ਬੰਕੇ। ਅਭੰਗੀ ਸਰੂਪੇ ਨੰਗੀ ਨਾਮੇ ਤ੍ਰਿਭੰਗੀ ਤ੍ਰਿਕਾਲੇ, ਅਨੰਗੀ ਕਾਮੇ ਕਾਸਰੀ ਸੰਦ।
ਅਜੈ ਅਲੈ ਅਭੈ ਅਵੈ ਅਭੂ ਅਜੂ। ਅਨਾਸ ਅਕਾਸ ਅਗੰਜ ਪੰਜ। ਅਲਖ ਅਭਖ ਕਾਲ ਦਿਆਲ। ਅਲੇਖ ਪੇਖ ਅਨਾਮ ਕਾਮ। ਅਗਾਹ ਅਟਾਹ ਅਨਾਥੇ ਪ੍ਰਮਾਥੇ। ਅਜੂਨੀ ਮੋਨੀ ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ। ਕਰਮ ਪਰਮ ਗੰਜੇ ਲੇਖੇ ਭੁਜੰਗ ਪ੍ਰਯਾਤ ਸੰਦ। ਨਮਸਤਲ ਪ੍ਰਣਾਮੇ ਸਮਸਤਲ ਪ੍ਰਣਾਸੇ। ਅਗੰਜਲ ਨਾਮੇ ਸਮਸਤਲ ਨਿਵਾਸੇ। ਨਿਰਕਾਮ ਬਿਭੂਤੇ ਸਮਸਤਲ ਸਰੂਪੇ। ਕੋ ਕਰਮੰ ਪ੍ਰਣਾਸੀ ਸੋ ਧਰਮ ਬਿਭੂਤੇ। ਸਦਾ ਸਚਦਾਨੰਦ ਸਤਰੰ ਪ੍ਰਣਾਸੀ। ਕਰੀ ਮੁਲ ਕੁਨਿੰਦਾ ਸਮਸਤਲ ਨਿਵਾਸੀ। ਅਜਾਇਬ ਵਿਭੂਤੇ ਗਜਾਇਬ ਗਨੀਮੇ। ਹਰਿਯੰ ਕਰਿਯੰ ਕਰੀ ਮੁਲ ਰਹੀਮੇ। ਚਤਰ ਚਤਰਵਰਤੀ ਚਤਰ ਚਤਰ ਭੁਗਤੇ। ਸੁਜੰ ਭਵ ਸੋਪੰ ਸਰਵਦਾ ਸਰਵ ਜੁਗਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਬੇਪੂਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਬਿਭੂਤੇ।